ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਅੱਜ ਇੱਥੇ ਮੈਂ ਬਣਾਉਣ ਜਾ ਰਹੀ ਹਾਂ ਆਲੂ ਅਤੇ ਪਿਆਜ਼ਾਂ ਦੀ ਸਬਜ਼ੀ। ਘਰੇ ਕੁਛ ਹੈ ਨਹੀਂ ਸੀਗਾ ਅਤੇ ਮੈਂ ਸੋਚਿਆ ਚਲੋ ਜੋ ਕੁਛ ਵੀ ਮਿਲਦਾ ਅੱਜ ਉਹਦੇ ਨਾਲ ਸਬਜ਼ੀ ਬਣਾਈ ਜਾਵੇ। ਜੇ ਤੁਹਾਨੂੰ ਵੀ ਘਰੇ ਕੁਛ ਨਹੀਂ ਮਿਲਦਾ ਤਾਂ ਤੁਸੀਂ ਵੀ ਇਹਨੂੰ ਟਰਾਈ ਕਰ ਸਕਦੇ ਹੋ, ਇਹ ਬਹੁਤ ਜਲਦੀ ਬਣ ਜਾਂਦੀ ਹੈ। ਅਤੇ ਇੱਥੇ ਮੈਂ ਪਿਆਜ਼ਾਂ ਨੂੰ ਰਫਲੀ ਚੌਪ ਕਰ ਲਿਆ ਅਤੇ ਕੁੱਕਰ ਦੇ ਵਿੱਚ ਤੇਲ ਪਾ ਲਓ, ਫਿਰ ਉਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਹੁਣ ਇਹ ਆਪਾਂ ਨੂੰ ਬਹੁਤ ਸੌ ਅਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਘਰੇ ਆਪਾਂ ਨੂੰ ਕਈ ਵਾਰ ਕੁਝ ਸਮਝ ਨਹੀਂ ਆਉਂਦਾ, ਜ਼ਿਆਦਾਤਰ ਘਰ ਦੀਆਂ ਔਰਤਾਂ ਨੂੰ ਆਪਾਂ ਨੂੰ ਜਲਦੀ ਸਮਝ ਨਹੀਂ ਆਉਂਦਾ ਵੀ ਆਪਾਂ ਰੋਜ਼ ਕੀ ਬਣਾਈਏ। ਆਪਾਂ ਇਹੀ ਕਨਫਿਊਜ਼ਨ ਦੇ ਵਿੱਚ ਰਹਿੰਦੇ ਹਾਂ ਵੀ ਆਪਾਂ ਕੀ ਬਣਾਈਏ। ਇੱਥੇ ਦੇਖੋ, ਮੈਂ ਹੁਣ ਜੀਰਾ ਪਾ ਤਾ ਅਤੇ ਹੁਣ ਮੈਂ ਪਿਆਜ਼ ਪਾਉਣ ਲੱਗੀ ਹਾਂ। ਅਤੇ ਜਿੰਨੇ ਕਿ ਮੇਰੇ ਤੋਂ ਇਹਦੇ ਵਿੱਚ ਹੋਏ ਮੈਂ ਓਨੇ ਕੁ ਪਾ ਤੇ, ਅਤੇ ਮੈਂ ਇਹਨਾਂ ਇਹਦੇ ਵਿੱਚ ਹੋਰ ਪਾ ਕੇ ਵੀ ਉਹਨਾਂ ਨੂੰ ਰਫਲੀ ਚੌਪ ਕਰਕੇ ਅਤੇ ਇਹਦੇ ਵਿੱਚ ਪਾਊਂਗੀ। ਤੁਸੀਂ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ ਘਰੇ। ਜਿਵੇਂ ਇੱਕ ਤਾਂ ਪਿੱਛੇ ਜਵਾਕ ਬਹੁਤ ਤੰਗ ਕਰਦੇ ਨੇ, ਇਹ ਮੇਰੀ ਗੁੜੀਆ ਹੈ ਛੋਟੀ ਜੋ ਪਿੱਛੇ ਬਹੁਤ ਰੌਲਾ ਪਾ ਰਹੀ ਹੈ। ਅਤੇ ਹੁਣ ਦੇਖੋ ਮੈਂ ਚੌਪ ਕਰ ਰਹੀ ਹਾਂ ਹੋਰ ਪਿਆਜ਼, ਅਤੇ ਹੁਣ ਮੈਂ ਇਹਨਾਂ ਨੂੰ ਵੀ ਕੁੱਕਰ ਦੇ ਵਿੱਚ ਪਾ ਦੂੰਗੀ। ਬਾਣੀ ਵੀ ਚੱਲ ਰਹੀ ਹੈ ਪਿੱਛੇ, ਬਾਬਾ ਜੀ ਦਾ ਕੀਰਤਨ ਚੱਲ ਰਿਹਾ, ਰਹਿਰਾਸ ਦਾ ਟਾਈਮ ਹੈ। ਮੈਨੂੰ ਨਾ ਸ਼ਾਮ ਦੇ ਟਾਈਮ ਦੇ ਵਿੱਚ ਜਦੋਂ ਰਹਿਰਾਸ ਲਗਾ ਕੇ ਕਿਚਨ ਦੇ ਵਿੱਚ ਕੰਮ ਕਰਨਾ ਬਹੁਤ ਵਧੀਆ ਲੱਗਦਾ। ਅਤੇ ਚਲੋ ਨਾਲ ਦੀ ਨਾਲ ਆਪਾਂ ਤੋਂ ਕਈ ਵਾਰ ਆਪਾਂ ਨੂੰ ਟਾਈਮ ਨਹੀਂ ਲੱਗਦਾ ਪਾਠ ਕਰਨ ਦਾ, ਅਤੇ ਆਪਣੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਰਹਿੰਦੀ ਆ, ਆਪਾਂ ਬਾਣੀ ਸੁਣਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਬੋ ਆਪਣੇ ਮਨ ਦੇ ਵਿੱਚ ਕਰਦੇ ਹਾਂ। ਕਹਿੰਦੇ ਨੇ ਨਾ ਵੀ ਜਦੋਂ ਆਪਾਂ ਬਾਣੀ ਪੜ੍ਹਦੇ ਪੜ੍ਹਦੇ ਕੁਛ ਬਣਾਉਂਦੇ ਹਾਂ ਅਤੇ ਉਹਦਾ ਸਾਰਾ ਰਸ ਆਪਣੇ ਖਾਣੇ ਵਿੱਚ ਜਾਂਦਾ ਹੈ, ਅਤੇ ਜਿੰਨੇ ਪਿਆਰ ਨਾਲ ਆਪਾਂ ਖਾਣਾ ਬਣਾਉਂਦੇ ਹਾਂ ਅਤੇ ਓਨੇ ਪਿਆਰ ਨਾਲ ਹੀ ਫਿਰ ਸਾਰੇ ਖਾਂਦੇ ਨੇ ਅਤੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਅਸਰ ਹੁੰਦਾ ਹੈ ਬਾਣੀ ਦਾ। ਇਸ ਲਈ ਤੁਸੀਂ ਜਦੋਂ ਵੀ ਕੁਛ ਬਣਾਓ ਅਤੇ ਜਾਂ ਤਾਂ ਮੂਲ ਮੰਤਰ ਸਾਹਿਬ ਦਾ ਪਾਠ ਕਰਿਆ ਕਰੋ ਜਾਂ ਫਿਰ ਬਾਣੀ ਲਗਾ ਦਿਆ ਕਰੋ ਵੀ ਆਪਾਂ ਨੂੰ ਆਪਣੇ ਕੰਨਾਂ ਵਿੱਚ ਆਵਾਜ਼ ਪਵੇ, ਆਪਣਾ ਧਿਆਨ ਉੱਧਰ ਵੀ ਜਾਵੇ।
ਇੱਥੇ ਨਾ ਮੇਰੀ ਗੁੜੀਆ ਬਹੁਤ ਜ਼ਿਆਦਾ ਰੌਲਾ ਪਾ ਰਹੀ ਸੀ। ਇੱਕ ਮੇਰੀ ਵੱਡੀ ਗੁੜੀਆ, ਇੱਕ ਛੋਟੀ ਗੁੜੀਆ, ਦੋਨੇ ਆਪਸ ਦੇ ਵਿੱਚ ਬਹੁਤ ਲੜਦੀਆਂ ਨੇ ਅਤੇ ਨਿੱਕੀ ਇੰਨਾ ਰੌਲਾ ਪਾਉਂਦੀ ਆ, ਇੰਨਾ ਰੌਲਾ ਪਾਉਂਦੀ ਆ ਨਾ, ਮੈਂ ਉਹਨੂੰ ਹਟਾਉਣ ਗਈ ਸੀਗੀ ਵੀ ਤੁਸੀਂ ਥੋੜ੍ਹਾ ਜਿਹਾ ਹੌਲੀ ਬੋਲੋ, ਜੇ ਤੁਸੀਂ ਖੇਡਣਾ ਵਾ ਹੌਲੀ ਖੇਡੋ, ਵੀ ਕੋਈ ਸੱਟ ਨਾ ਲੱਗ ਜਾਵੇ ਤੁਹਾਡੇ। ਪਰ ਕਿੱਥੇ, ਤੁਹਾਨੂੰ ਪਤਾ ਹੀ ਹੈ ਬੱਚੇ ਕਿੱਥੇ ਸੁਣਦੇ ਨੇ। ਅਤੇ ਇੱਥੇ ਮੈਂ ਪਿਆਜ਼ ਭੁੰਨਣੇ ਰੱਖਤੇ ਅਤੇ ਇਹਨਾਂ ਨੂੰ ਆਪਾਂ ਹਲਕਾ ਗੋਲਡਨ ਬਰਾਊਨ ਕਰਨਾ। ਜਦੋਂ ਥੋੜ੍ਹਾ ਜਿਹਾ ਇਹ ਥੋੜ੍ਹੇ ਜਿਹੇ ਭੁੱਜ ਜਾਣ, ਫਿਰ ਹੁਣ ਮੈਂ ਦੇਖੋ ਟਮਾਟਰ ਛਿੱਲ ਰਹੀ ਹਾਂ। ਟਮਾਟਰਾਂ ਨੂੰ ਵੀ ਇਹਦੇ ਵਿੱਚ ਮੈਂ ਦੋ ਟਮਾਟਰ ਪਾਏ ਨੇ ਵੱਡੇ ਵੱਡੇ, ਅਤੇ ਦੋ ਟਮਾਟਰ ਨੂੰ ਇਹਨਾਂ ਨੂੰ ਵੀ ਮੈਂ ਚੋਪ ਕਰੂੰਗੀ ਹੁਣ। ਅਤੇ ਚੋਪ ਕਰਕੇ ਇਹਨਾਂ ਨੂੰ ਜਦੋਂ ਹਲਕਾ ਹਲਕਾ ਬਰਾਊਨ ਹੋ ਗਏ ਪਿਆਜ਼, ਫਿਰ ਇਹਨਾਂ ਨੂੰ ਇਹਦੇ ਵਿੱਚ ਪਾ ਦੂੰਗੀ। ਅਤੇ ਨਾਲ ਦੀ ਨਾਲ ਆਪਾਂ ਕੜਛੀ ਮਾਰੀ ਜਾਣੀ ਆ ਵੀ ਆਪਣਾ ਤੜਕਾ ਨੀਚੇ ਨਾ ਲੱਗੇ। ਹੁਣ ਤੁਸੀਂ ਦੇਖੋਗੇ ਕਿ ਮੈਂ ਇਹਨਾਂ ਨੂੰ ਵੀ ਚੋਪ ਕਰ ਲਿਆ। ਹੁਣ ਇਹਨਾਂ ਨੂੰ ਮੈਂ ਪਾਉਣ ਲੱਗੀ ਹਾਂ ਇਹਦੇ ਵਿੱਚ। ਅਤੇ ਮੇਰੇ ਮੇਰਾ ਤੜਕਾ ਤਕਰੀਬਨ ਭੁੰਨ ਚੁੱਕਿਆ ਵਾ ਅਤੇ ਹੁਣ ਮੈਂ ਇਹਦੇ ਵਿੱਚ ਇਹਨੂੰ ਮਿਕਸ ਕਰੂੰਗੀ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰਾ ਪਿਆਜ਼ ਹਲਕਾ ਬਰਾਊਨ ਗੋਲਡਨ ਹੋ ਚੁੱਕਿਆ ਅਤੇ ਹੁਣ ਇਹਦੇ ਵਿੱਚ ਮੈਂ ਟਮਾਟਰ ਪਾਉਂਗੀ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨੂਗੀ ਟਮਾਟਰ ਪਾ ਕੇ, ਜਦੋਂ ਤੱਕ ਇਹਨਾਂ ਦਾ ਰੰਗ ਲਾਲ ਨਹੀਂ ਹੋ ਜਾਂਦਾ ਜਾਂ ਫਿਰ ਜਦੋਂ ਤੱਕ ਆਪਾਂ ਨੂੰ ਪਤਾ ਨਹੀਂ ਲੱਗ ਜਾਂਦਾ ਵੀ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਗਿਆ। ਬਸ ਇਹ ਧਿਆਨ ਰੱਖਿਓ ਵੀ ਇਹਦੇ ਵਿੱਚ ਕੱਚਾਪਨ ਨਾ ਆਵੇ, ਵੀ ਆਪਾਂ ਨੂੰ ਕੱਚਾ ਨਾ ਲੱਗੇ। ਅਤੇ ਹੁਣ ਮੈਂ ਇੱਥੇ ਸਾਰਾ ਆਪਣਾ ਲੂਣ, ਮਿਰਚ, ਮਸਾਲਾ ਸਾਰਾ ਕੁਛ ਪਾ ਦਿੱਤਾ ਅਤੇ ਉਹ ਮੈਂ ਨਾ ਵੀਡੀਓ ਬਣਾਉਣੀ ਭੁੱਲ ਗਈ, ਸਕਿੱਪ ਹੋ ਗਿਆ ਸੀ ਉਹਦੇ ਵਿੱਚੋਂ। ਮੈਂ ਪਾਇਆ ਸੀ, ਰਿਕਾਰਡ ਵੀ ਕੀਤਾ ਸੀ, ਪਰ ਪਤਾ ਨਹੀਂ ਲੱਗਿਆ। ਇਹਦੇ ਵਿੱਚ ਮੈਂ ਹਲਦੀ, ਲੂਣ, ਮਿਰਚ ਅਤੇ ਕਸੂਰੀ ਮੇਥੀ, ਕਸੂਰੀ ਮੇਥੀ ਜ਼ਰੂਰ ਪਾਇਓ ਇਹਦੇ ਵਿੱਚ। ਕਸੂਰੀ ਮੇਥੀ ਦੇ ਨਾਲ ਇਹਦਾ ਸਵਾਦ ਵੱਖਰਾ ਹੀ ਆਉਂਦਾ, ਉਹਦੇ ਨਾਲ ਇਹ ਸਬਜ਼ੀ ਦਾ ਟੇਸਟ ਹੋਰ ਵੱਧ ਜਾਂਦਾ ਕਸੂਰੀ ਮੇਥੀ ਪਾਉਣ ਨਾਲ। ਹੁਣ ਮੈਂ ਕੱਟੇ ਹੋਏ ਆਲੂ ਪਾ ਤੇ ਇਹਦੇ ਵਿੱਚ ਅਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰੂੰਗੀ। ਹੁਣ ਤੁਸੀਂ ਆਪ ਹੀ ਦੇਖਿਓ ਵੀ ਇਹਨਾਂ ਦਾ ਕਿੰਨਾ ਸੋਹਣਾ ਰੰਗ ਬਣਦਾ ਵਾ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇੱਦਾਂ ਵੀ ਖਾ ਸਕਦੇ ਹੋ, ਜਿਵੇਂ ਆਪਾਂ ਸੁੱਕੀ ਸਬਜ਼ੀ ਬਣਾਉਂਦੇ ਹਾਂ ਨਾ, ਤੁਸੀਂ ਇਹਨੂੰ ਬਸ ਇਹਨੂੰ ਦਸ ਕੁ ਮਿੰਟ ਇਹਨੂੰ ਬੰਦ ਕਰਕੇ ਪਲੇਟ ਦੇ ਨਾਲ ਇਹਨੂੰ ਇੱਦਾਂ ਵੀ ਤੁਸੀਂ ਸੇਕ ਲਵਾ ਸਕਦੇ ਹੋ। ਪਰ ਅਸੀਂ ਪਾਣੀ ਵਾਲੇ, ਤਰੀ ਵਾਲੇ ਬਣਾਵਾਂਗੇ ਥੋੜ੍ਹੇ ਜਿਹੇ ਰਸ ਮਿਸੇ। ਅਤੇ ਤਰੀ ਵਾਲੇ ਬਣਾਉਣ ਦੇ ਨਾਲ, ਰਸ ਮਿਸੇ ਬਣਾਉਣ ਨਾਲ ਥੋੜ੍ਹਾ ਜਿਹਾ ਦੋ ਦੋ ਟਾਈਮ ਇਹ ਨਿਕਲ ਜਾਂਦੇ ਆ। ਜਦੋਂ ਆਪਾਂ ਸੁੱਕੇ ਆਲੂ ਬਣਾਉਂਦੇ ਹਾਂ, ਉਹ ਫਿਰ ਇੱਕ ਟਾਈਮ ਦੀ ਸਬਜ਼ੀ ਬਣਦੀ ਆ। ਮੈਂ ਸਵੇਰੇ ਫਿਰ ਗੁੜੀਆਂ ਨੂੰ ਲੰਚ ਭੇਜਣਾ ਹੁੰਦਾ ਵਾ ਅਤੇ ਮੇਰਾ ਕੁਛ ਤਰੀ ਵਾਲੇ ਖਾਣ ਨੂੰ ਸਾਡਾ ਦਿਲ ਕਰਦਾ ਪਿਆ ਸੀਗਾ। ਅਤੇ ਹੁਣ ਦੇਖੋ, ਮੈਂ ਇਹਦੇ ਵਿੱਚ ਸਾਰਾ ਕੁਛ ਪਾ ਕੇ, ਮਸਾਲਾ, ਦੇਗੀ ਮਿਰਚ, ਸਾਰਾ ਕੁਛ ਪਾ ਕੇ ਮਿਕਸ ਕਰਤਾ ਅਤੇ ਹੁਣ ਮੈਂ ਸੀਟੀ ਲਵਾਉਂਗੀ ਇਹਨੂੰ। ਇਹਨੂੰ ਮੈਂ ਮੈਕਸੀਮਮ ਪੰਜ ਤੋਂ ਛੇ ਸੀਟੀਆਂ ਲਵਾਈਆਂ ਨੇ। ਹੁਣ ਤੁਸੀਂ ਦੇਖੋ, ਇਹ ਬਣ ਕੇ ਤਿਆਰ ਹੈ। ਅਤੇ ਦੇਖੋ ਕਿੰਨੀ ਸੋਹਣੀ ਗਾੜ੍ਹੀ ਗਾੜ੍ਹੀ, ਕਿੰਨਾ ਸੋਹਣਾ ਇਹਦਾ ਰੰਗ ਆਇਆ ਵਾ ਅਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ ਇਹ। ਜਦੋਂ ਆਪਣੇ ਕੋਲ ਕੁਛ ਵੀ ਨਾ ਹੋਵੇ, ਆਪਣੇ ਕੋਲ ਕੋਈ ਨਾ ਕੋਈ, ਬੱਚੇ ਕਈ ਵਾਰ ਨਖਰੇ ਕਰਦੇ ਆਪਾਂ ਨੂੰ, ਅਸੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਬੱਚਿਆਂ ਨੂੰ ਵੀ ਤੁਸੀਂ ਇਹ ਬਣਾ ਕੇ ਖਵਾ ਸਕਦੇ ਹੋ ਅਤੇ ਬਹੁਤ ਸਵਾਦ ਲੱਗਦੀ ਹੈ। ਧੰਨਵਾਦ ਜੀ ਤੁਹਾਡਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ ਪਲੀਜ਼ ਅਤੇ ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ ਹੈ। ਧੰਨਵਾਦ।